ਕੱਲ੍ਹ ਜਿਹੜੀ ਭਗਵੰਤ ਮਾਨ ਜੀ ਨੇ ਮੀਟਿੰਗ ਦੇ ਵਿੱਚ ਜਿਹੋ ਜਿਹਾ ਬਿਹੇਵੀਅਰ ਜਿਹੜਾ ਉਹ ਪੇਸ਼ ਕੀਤਾ, ਮੈਨੂੰ ਲੱਗਦਾ ਉਹ ਇੱਕ ਚੀਫ ਮਿਨਿਸਟਰ ਵਾਲਾ ਬਿਹੇਵੀਅਰ ਨਹੀਂ ਹੈ ਕਿ ਤੁਸੀਂ ਖੁਦ ਹੀ ਕਿਸਾਨਾਂ ਨੂੰ ਮੀਟਿੰਗ ਦੇ ਕੇ ਔਰ ਖੁਦ ਹੀ ਜਿਹੜਾ ਉਹਨਾਂ ਨੂੰ ਕਹਿ ਤਾ ਕਿ ਤੁਸੀਂ ਜੋ ਕਰਨਾ ਕਰ ਲਓ, ਕਿਉਂਕਿ ਤੁਸੀਂ ਉਸ ਏਜੰਡੇ ਤੇ ਚੱਲ ਰਹੇ ਹੋ ਜਿਹੜਾ ਭਾਜਪਾ ਦਾ ਏਜੰਡਾ ਹੈਗਾ ਕਿ ਕਮਿਊਨਿਟੀਜ਼ ਦੇ ਵਿੱਚ ਕਿਸਾਨੀ ਨੂੰ ਬਦਨਾਮ ਕਰੋ, ਕਿਉਂਕਿ ਕਿਸਾਨੀ ਸਾਡੀ ਲਾਈਫ ਲਾਈਨ ਹੈ। ਔਰ ਉਹਦੇ ਬਾਵਜੂਦ ਤੁਸੀਂ ਬਿਲਕੁਲ ਇਹੋ ਜਿਹਾ ਬਿਹੇਵੀਅਰ ਕਰ ਰਹੇ ਹੋ। ਔਰ ਕੱਲ੍ਹ ਤੋਂ ਹੀ ਜਿਹੜੀ ਆ ਪੰਜਾਬ ਪੁਲਿਸ ਜਿਹੜੀ ਆ ਇਹਨਾਂ ਕਿਸਾਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰ ਰਹੀ ਆ, ਜਿਹੜਾ ਮੇਰਾ ਖਿਆਲ ਹੈ ਕਿ ਬਹੁਤ ਨਿੰਦਣ ਵਾਲਾ ਕੰਮ ਹੈ, ਕਿਉਂਕਿ ਭਗਵੰਤ ਮਾਨ ਜੀ, ਤੁਹਾਡੀ ਤਾਂ ਆਪਣੀ ਪਾਰਟੀ ਜਿਹੜੀ ਆ ਇਹਨਾਂ ਦੇ ਵਿੱਚੋਂ ਨਿਕਲੀ ਆ, ਧਰਨਿਆਂ ਦੇ ਵਿੱਚੋਂ ਨਿਕਲੀ ਆ, ਔਰ ਤੁਸੀਂ ਉਹ ਗੱਲਾਂ ਕਰਦੇ ਸੀ ਜਿਹੜੀਆਂ ਹੁਣ ਤੁਸੀਂ ਆਪ ਹੀ ਮੈਨੂੰ ਲੱਗਦਾ ਕਿੰਨੇ ਕਦਮ ਜਿਹੜੇ ਅੱਗੇ ਚਲੇ ਗਏ ਹੋ। ਇਹ ਪੰਜਾਬ ਲਈ ਬਹੁਤਾ ਚੰਗਾ, ਇਹ ਆਉਣ ਵਾਲਾ ਸਮਾਂ ਪੰਜਾਬ ਲਈ ਬਹੁਤਾ ਚੰਗਾ ਪਾਸਾ ਨਹੀਂ ਹੈ। ਔਰ ਇਹੋ ਜਿਹੀ ਜਿਹੜੀਆਂ ਹਰਕਤਾਂ ਤੁਹਾਡੀਆਂ, ਇਹ ਬੰਦ ਕਰੋ। ਇਹ ਪੰਜਾਬ ਦੇ ਭਲੇ ਦੀ ਗੱਲ ਨਹੀਂ ਹੈ, ਪੰਜਾਬ ਦਾ ਨੁਕਸਾਨ ਕਰਨ ਵਾਲੀ ਗੱਲ ਹੈ। ਔਰ ਬੀਜੇਪੀ ਜਿਹੜੀ ਆ, ਇਹ ਤੁਹਾਡੇ ਕੋਲੋਂ ਇਹ ਸਾਰਾ ਕੁਝ ਕਰਾ ਰਹੀ ਆ। ਮੈਨੂੰ ਤਾਂ ਸਮਝ ਹੈਗੀ ਆ ਕਿ ਇਹ ਤੁਹਾਡੀ ਜਿਹੜੀ ਆਮ ਆਦਮੀ ਪਾਰਟੀ ਆ, ਬੀਜੇਪੀ ਦੀ ਬੀ ਟੀਮ ਹੈ ਕਿ ਜਿਹੜਾ ਕਮਿਊਨਿਟੀਜ਼ ਦੇ ਵਿੱਚ ਡਿਵੀਜ਼ਨ ਕਰਾਉਣੀ ਔਰ ਇਹ ਮੈਸੇਜ ਦੇਣਾ ਕਿ ਅਸੀਂ ਜਿਹੜਾ ਕਿਸਾਨ ਹੈ, ਕਿਉਂਕਿ ਕਿਸਾਨ ਸਾਡੀ ਲਾਈਫ ਲਾਈਨ ਵੀ ਆ, ਔਰ ਉਹਦੇ ਨਾਲ ਨਾਲ ਜੇ ਗੱਲਾਂ ਦੇ ਵਿੱਚੋਂ, ਸੰਵਾਦ ਦੇ ਵਿੱਚੋਂ ਹੀ ਜਿਹੜੀ ਕੋਈ ਚੰਗੀ ਚੀਜ਼ ਨਿਕਲ ਸਕਦੀ ਆ, ਪਰ ਤੁਸੀਂ ਇਹੋ ਜਿਹਾ ਬਿਹੇਵ ਜਿਹੜਾ ਉਹ ਨਹੀਂ ਕਰ ਰਹੇ। ਮੇਰਾ ਖਿਆਲ ਹੈ ਕਿ ਚੀਫ ਮਿਨਿਸਟਰ ਨੂੰ ਇਹੋ ਜਿਹਾ ਬਿਹੇਵ ਨਹੀਂ ਕਰਨਾ ਚਾਹੀਦਾ।